ਬਾਈ ਜੀ, ਜਿਹੜਾ ਇਹ ਅੱਜ ਇਕੱਠ ਕੀਤਾ ਗਿਆ, ਇਹ ਸਾਰੇ ਸਰਪੰਚ ਭਰਾ ਇਕੱਠੇ ਹੋਏ ਆ, ਡਿਸਟ੍ਰਿਕਟ ਮਤਲਬ ਵੀ ਬਰਨਾਲਾ ਦੇ ਲਾ ਲਓ ਜਾਂ ਬਲਾਕ ਸ਼ਹਿਣਾ ਮਹਿਲ ਕਲਾਂ। ਇਹ ਬਾਈ ਜੀ ਇਕੱਠ ਜਿਹੜਾ ਹੋਇਆ, ਇਹ ਗੁਲਾਬ ਸਿੱਧੂ ਵੱਲੋਂ ਜਿਹੜਾ ਗਾਣਾ ਗਾਇਆ ਗਿਆ ਵੀ ਨਾਲੇ ਤੇਰਾ ਮਤਲਬ ਵੀ ਯਾਰ ਕੁੱਟਣਾ, ਨਾਲੇ ਤੇਰਾ ਸਰ ਵੀ ਪਿੰਡ ਦਾ ਸਰਪੰਚ ਕੁੱਟਣਾ, ਇਹ ਉਹਦੇ ਪਿੰਡ ਕੁੱਟਣਾ ਜਾਂ ਮਤਲਬ ਉਹਦੇ ਖਿਲਾਫ ਮਤਲਬ ਵੀ ਜਿਹੜੇ ਉਹਨੇ ਸ਼ਬਦ ਬੋਲੇ ਆ, ਸਾਡੇ ਸਰਪੰਚਾਂ ਦੀ ਸ਼ਾਨ ਦੇ ਖਿਲਾਫ ਜਿਹੜੇ ਸ਼ਬਦ ਬੋਲੇ ਆ, ਉਹਨਾਂ ਦੇ ਕਰਕੇ ਮਤਲਬ ਜਿਹੜਾ ਅੱਜ ਸਾ- ਸਾਰੇ ਸਰਪੰਚ ਭਰਾ ਇਕੱਠੇ ਹੋਏ ਆ। ਉਹਨੇ ਜਿਹੜੇ ਸ਼ਬਦ ਬੋਲੇ ਆ ਬਾਈ ਜੀ, ਇਹ ਇਕੱਲੇ ਮਤਲਬ ਵੀ ਸਾਡੇ ਸਰਪੰਚਾਂ ਤੱਕ ਸੀਮਤ ਨਹੀਂ ਹੈਗੇ। ਜਿਵੇਂ ਪਹਿਲਾਂ ਵੀ ਬਾਈ ਜੀ ਸਰਪੰਚ ਸਾਹਿਬ ਕਹਿ ਕੇ ਗਏ ਨੇ ਵੀ ਐਦੂ ਉੱਪਰ ਕੱਲ੍ਹ ਨੂੰ ਕਹੂ ਐਮਐਲਏ ਸਾਹਿਬ ਕੁੱਟਣੇ ਆ, ਫਿਰ ਐਮਪੀ ਸਾਹਿਬ ਕੁੱਟਣੇ ਆ, ਫਿਰ ਸੀਐਮ ਸਾਹਿਬ ਕੁੱਟਣੇ ਆ। ਮਤਲਬ ਬਾਈ ਜੀ, ਜੇ ਇਹਨਾਂ ਨੂੰ ਅੱਜ ਲਗਾਮ ਪਾਉਂਦੇ ਆ ਤਾਂ ਹੀ ਠੀਕ ਆ। ਜੇ ਇਹਦੇ ਵਿੱਚ ਗੱਲ ਇਹ ਆ ਵੀ ਜਾਂ ਤਾਂ ਗੁਲਾਬ ਸਿੱਧੂ ਵੀ ਲਿਖਤੀ ਕੋਈ ਆਨਲਾਈਨ ਨਹੀਂ ਅਸੀਂ ਮੰਨਣਯੋਗ ਹੈਗੇ ਉਹਦੀ ਮਾਫੀ। ਜਿਵੇਂ ਉਹਨੇ ਕੱਲ੍ਹ ਆਇਆ, ਅੱਜ ਵੀ ਉਹਨੇ ਮਾਫੀ ਮੰਗੀ ਆ ਜੀ, ਉਹ ਮਾਫੀ ਨੂੰ ਅਸੀਂ ਮਾਫੀ ਨਹੀਂ ਮੰਨਦੇ। ਸਾਡੇ ਇੱਥੇ ਆਵੇ, ਡੀਸੀ ਦਫ਼ਤਰ ਆਵੇ ਜਾਂ ਜਿੱਥੇ ਵੀ ਕਿਤੇ ਸਾਡਾ ਇਕੱਠ ਹੋਊਗਾ, ਅਸੀਂ ਸੰਘਰਸ਼ ਵਿੱਢਾਂਗੇ ਜੇ ਉਹ ਨਹੀਂ ਮਾਫੀ ਮੰਗਦਾ। ਹੋਏ ਵੀ ਸਰਪੰਚ ਕੁੱਟਣਾ, ਯਾਰ ਤੁਸੀਂ ਮਾੜਾ ਮੋਟਾ ਗਾਣਾ ਕੱਢਣ ਲੱਗੇ ਮਾੜੀ ਮੋਟੀ ਕੋਈ ਸੋਚ ਵਿਚਾਰ ਕੇ ਗਾਣਾ ਗਾਓ। ਇਹ ਥੋੜ੍ਹੀ ਆ ਵੀ ਜੋ ਮੂੰਹ ਚ ਆਉਂਦਾ ਆਪਾਂ ਉਹ ਗਾ ਦਿਓ। ਆਪਦੇ ਤੇ ਆਪ ਹੀ ਦਾਗ ਲਾਉਣਾ, ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਸੋ ਸਾਡਾ ਸਾਰੇ ਸਰਪੰਚ ਭਰਾਵਾਂ ਦਾ ਇਹ ਰੋਸ ਆ।